ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ, ਜਿੱਥੇ ਕਿ ਲਗਾਤਾਰ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਫਰਵਰੀ ਤੋਂ ਕਿਸਾਨ ਆ ਕੇ ਬੈਠੇ ਆ ਖਨੌਰੀ ਤੇ ਸ਼ੰਭੂ ਬਾਰਡਰ ਤੇ। ਅੱਜ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੋਇਆ ਹੈ। ਮਰਜੀਵੜਿਆਂ ਦਾ ਜਥਾ ਜਾਣਾ, ਇੱਕ ਸੌ ਇੱਕ ਕਿਸਾਨ ਲੀਡਰ ਕਿਸਾਨ ਜਾਣਗੇ, ਇੱਥੋਂ ਰਵਾਨਾ ਹੋਣਗੇ ਸ਼ੰਭੂ ਬਾਰਡਰ ਤੋਂ ਖਨੌਰੀ ਬਾਰਡਰ ਤੇ, ਜਿੱਥੇ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਰੱਖ ਕੇ ਬੈਠੇ ਆ, ਲਗਾਤਾਰ ਉਹਨਾਂ ਦੀ ਸਿਹਤ ਵਿਗੜ ਰਹੀ ਆ। ਤਾਂ ਸ਼ੰਭੂ ਬਾਰਡਰ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਇੱਕ ਵਜੇ ਦਾ ਸਮਾਂ ਤੈਅ ਕੀਤਾ ਗਿਆ, ਇੱਕ ਵਜੇ ਕਿਸਾਨਾਂ ਨੇ ਇੱਥੋਂ ਕੂਚ ਕਰਨਾ। ਸ਼ੰਭੂ ਬਾਰਡਰ ਤੇ ਸਟੇਜ ਲੱਗ ਚੁੱਕੀ ਹੈ ਔਰ ਦਿੱਲੀ ਕੂਚ ਕਰਨ ਲਈ ਜਿਹੜੇ ਕਿਸਾਨਾਂ ਦਾ ਜਥਾ ਇੱਥੋਂ ਰਵਾਨਾ ਹੋਣਾ, ਉਹ ਅੱਗੇ ਬਿਠਾ ਦਿੱਤੇ ਗਏ ਆ। ਇੱਥੇ ਬੈਠੇ ਆ ਕਿਸਾਨ ਔਰ ਇੱਕ ਸੌ ਇੱਕ ਕਿਸਾਨ ਜਿਨ੍ਹਾਂ ਨੂੰ ਮਰਜੀਵੜਿਆਂ ਦਾ ਨਾਂ ਦਿੱਤਾ ਗਿਆ, ਤਾਂ ਉਹਨਾਂ ਦਾ ਜਥਾ ਇੱਕ ਵਜੇ ਇੱਥੋਂ ਰਵਾਨਾ ਹੋਏਗਾ। ਹਾਲਾਂਕਿ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਸਖਤ ਵਾਰਨਿੰਗ ਦਿੱਤੀ ਗਈ ਹੈ ਕਿ ਇੱਧਰ ਧਾਰਾ ਇੱਕ ਸੌ ਚੁਤਾਲੀ ਜੋ ਹੈ ਉਹ ਲਾਗੂ ਕਰ ਦਿੱਤੀ ਗਈ ਹੈ ਔਰ ਇੱਥੇ ਕੋਈ ਵੀ ਆਵੇ ਨਾ, ਇਸ ਤਰ੍ਹਾਂ ਦੀ ਗੱਲ ਕਹੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਸਤਿਕਾਰਯੋਗ ਸਰਦਾਰ ਸਤਨਾਮ ਸਿੰਘ ਜੀ ਪੰਨੂ ਸਾਹਿਬ, ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਰੱਖੇ ਨੇ।
ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿੱਲੀ ਤੋਂ ਪਰਮਿਸ਼ਨ ਲਓ ਤੁਸੀਂ, ਦਿੱਲੀ ਪ੍ਰਸ਼ਾਸਨ ਤੋਂ, ਉਸ ਤੋਂ ਬਾਅਦ ਤੁਸੀਂ ਆਉਣ ਬਾਰੇ ਸੋਚਿਓ। ਤਾਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਦਾ ਮਾਹੌਲ ਜਿਹੜਾ, ਗੱਡੀ ਦੇ ਵਿੱਚ ਆਏ ਆ ਕਿਸਾਨ ਔਰ ਇਹਦੇ ਉੱਪਰ ਸਪੀਕਰ ਵੀ ਲੱਗਿਆ।
ਸੋ ਬੇਨਤੀ ਹੈ ਕਿ
ਇਹਨਾਂ ਇਹੋ ਜਿਹੀਆਂ ਗੱਡੀਆਂ ਤੇ ਹੀ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਹੋਏ ਕਿਸਾਨ ਨਜ਼ਰ ਆ ਰਹੇ ਸੀਗੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੁਟਣੇ ਸ਼ੁਰੂ ਹੋ ਗਏ ਆ।
ਗੁਰੂ ਦਾ ਲੰਗਰ ਜਿਹੜਾ ਉਹ ਜਥੇ ਵਾਸਤੇ ਪਹੁੰਚ ਚੁੱਕਿਆ। ਸੋ ਜਥੇ ਨੂੰ ਬੇਨਤੀ ਹੈ, ਉਹ ਪੰਗਤਾਂ ਜਿਹੜੀਆਂ ਆਪਣੀਆਂ ਬਣਾ ਲੈਣ ਤੇ ਪ੍ਰਸ਼ਾਦਾ ਸਾਰੇ ਜਥੇ ਨੂੰ ਛਕਾਇਆ ਜਾਵੇਗਾ।
ਸਟੇਜ ਵੀ ਉਸੇ ਤਰੀਕੇ ਦੇ ਨਾਲ ਲੱਗੀ ਹੋਈ ਨਜ਼ਰ ਆ ਰਹੀ ਹੈ। ਕਿਸਾਨ ਲੀਡਰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ ਸਟੇਜ ਤੋਂ।
ਨਾਲ ਹੀ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ, ਸਾਡੀ ਸਰਵਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ, ਉੱਥੋਂ ਨਿਸ਼ਾਨ ਸਾਹਿਬ ਜਿਹੜਾ ਹੈ ਉਹ ਸਾਡੇ ਸਤਿਕਾਰਯੋਗ ਵੀਰ ਛੋਟੇ ਤੇਜਵੀਰ ਸਿੰਘ ਪੰਜੋਖਰਾ ਸਾਹਿਬ ਜਥਾ ਪਹੁੰਚਿਆ ਤੇ ਜਿਹੜੇ ਅੱਜ ਦੇ ਇਸ ਮੋਰਚੇ ਦੀ ਅਗਵਾਈ ਕਰ ਰਿਹਾ ਸਰਦਾਰ ਸਤਨਾਮ ਸਿੰਘ ਪੰਨੂ ਸਾਹਿਬ, ਸ਼ਵਿੰਦਰ ਸਿੰਘ ਜੀ ਚਤਾਲਾ, ਸਰਜੀਤ ਸਿੰਘ ਜੀ ਸੂਰ, ਬਲਜਿੰਦਰ ਸਿੰਘ ਜੀ ਜੰਡਿਆਲਾ ਤੇ ਮਨਜੀਤ ਸਿੰਘ ਮਚੌਂਡਾ, ਇਹਨਾਂ ਪੰਜਾਂ ਸਿੰਘਾਂ ਨੂੰ ਜਿਹੜਾ ਸੌਂਪਿਆ ਜਾਵੇਗਾ।
ਤਾਂ ਦੂਸਰੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਚੱਲਦੇ ਆਂ, ਲੈ ਕੇ ਚੱਲਦੇ ਆਂ, ਦੂਸਰੇ ਪਾਸੇ ਦੀ ਤਸਵੀਰ ਵੀ ਦਿਖਾਉਂਦੇ ਆ, ਜਿੱਥੇ ਕਿ ਉੱਥੇ ਬਕਾਇਦਾ ਤੌਰ ਤੇ ਪੋਸਟਰ ਵੀ ਚਸਪਾ ਕਰ ਦਿੱਤੇ ਗਏ ਆ। ਤਾਂ ਇਹ ਤਸਵੀਰ ਜਿਹੜੀ ਹੈ, ਇੱਥੇ ਇੰਤਜ਼ਾਰ ਕੀਤਾ ਜਾ ਰਿਹਾ ਇਸੇ ਤਰੀਕੇ ਦੇ ਨਾਲ ਫਰਵਰੀ ਤੋਂ ਦੀ ਅਗਵਾਈ ਦੇ ਵਿੱਚ, ਔਰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਇੱਥੋਂ ਰਵਾਨਾ ਹੋਣਾ, ਇੱਥੋਂ ਰਵਾਨਾ ਹੋਣਾ, ਪੈਦਲ ਜਾਣਾ ਇਹਨਾਂ ਨੇ। ਤਾਂ ਇਹ ਸ਼ੰਭੂ ਬਾਰਡਰ ਦਾ ਮਾਹੌਲ ਹੈ, ਜਿੱਥੇ ਕਿ ਇੱਕ ਵਜੇ ਕਿਸਾਨਾਂ ਨੇ ਇੱਥੋਂ ਕੂਚ ਕਰਨ ਦਾ ਸੱਦਾ ਦਿੱਤਾ ਹੋਇਆ, ਕੂਚ ਕਰਨ ਦੀ ਕਾਲ ਦਿੱਤੀ ਹੋਈ ਹੈ। ਤਾਂ ਇਹ ਮਾਹੌਲ ਆ।
ਵੱਲੋਂ ਸਰਦਾਰ ਤਰਲੋਕ ਸਿੰਘ ਹਰਿਆਣਕੇ, ਰਣਵੀਰ ਸਿੰਘ ਹਰਿਆਣਾ, ਦਿਲਬਾਗ ਕਟਾਰੀਕਰ ਔਰ ਅਮਰੀਕ ਸਿੰਘ ਵਾਂਗਤ ਤੇ ਤੇਜਵੀਰ ਸਿੰਘ ਪੰਜੋਖੜਾ, ਸੁਖਵਿੰਦਰ ਸਿੰਘ ਜੀ ਸਭਰਾ ਔਰ ਸਾਡੇ ਜਿਹੜੇ ਹੋਰ ਆਗੂ ਸਾਹਿਬਾਨ ਨੇ, ਉਹਨਾਂ ਵੱਲੋਂ ਇਹਨੂੰ ਅੱਜ ਦਾ ਨਿਸ਼ਾਨ ਸਾਹਿਬ
ਤਾਂ ਇੱਥੇ ਬਕਾਇਦਾ ਤੌਰ ਤੇ ਵੈਸੇ ਤਾਂ ਬੈਰੀਕੇਟਿੰਗ ਵੀ ਔਰ ਕਿਸਾਨਾਂ ਵੱਲੋਂ ਵੀ ਇੰਤਜ਼ਾਮ ਹੈ ਕਿ ਰੱਸੀਆਂ ਜਿਹੜੀਆਂ ਬੰਨੀਆਂ ਹੋਈਆਂ ਤਾਂ ਕਿ ਕੋਈ ਉਧਰ ਜਾਵੇ ਨਾ। ਹਾਲਾਂਕਿ ਇਸ ਤਰ੍ਹਾਂ ਦੇ ਇੰਤਜ਼ਾਮ ਨੇ ਜਿਹੜੇ ਇਹ ਕੀਤੇ ਹੋਏ ਆ। ਤਾਂ ਇੱਥੇ ਕਿਸਾਨ ਹੱਥਾਂ ਦੇ ਵਿੱਚ ਝੰਡੇ ਲੈ ਕੇ, ਡੰਡੇ ਲੈ ਕੇ ਬੈਠੇ ਹੋਏ ਵੀ ਨਜ਼ਰ ਆ ਰਹੇ ਆ। ਔਰ ਦੂਸਰੇ ਪਾਸੇ ਜਿੱਧਰ ਪ੍ਰਸ਼ਾਸਨ ਹੈ, ਉਧਰ ਦੀ ਤਸਵੀਰ ਵੀ ਲੈ ਕੇ ਚੱਲਦੇ ਆ ਤੁਹਾਨੂੰ, ਕਿਉਂਕਿ ਜਿੱਧਰ ਜਿੱਧਰੋਂ ਡਰੋਨ ਚੱਲ ਰਹੇ ਸੀ ਜਾਂ ਜਿੱਧਰੋਂ ਗੋਲੇ ਦਾਗੇ ਜਾਂਦੇ ਹੁੰਦੇ ਸੀਗੇ, ਉਸ ਵੇਲੇ ਉਧਰਲੇ ਪਾਸੇ ਮਾਹੌਲ ਕੀ ਹੈ ਤਾਂ ਉਹ ਦਿਖਾਉਣ ਦੀ ਵੀ ਕੋਸ਼ਿਸ਼ ਕਰਦੇ ਆ ਤੁਹਾਨੂੰ, ਕਿਉਂਕਿ ਉਧਰ ਉਸੇ ਤਰੀਕੇ ਨਾਲ ਜੇ ਇਧਰਲੇ ਪਾਸੇ ਟੈਂਟ ਲੱਗੇ ਹੋਏ ਆ ਤਾਂ ਦੂਸਰੇ ਪਾਸੇ ਵੀ ਇਸੇ ਤਰੀਕੇ ਦੇ ਨਾਲ ਟੈਂਟ ਲੱਗੇ ਹੋਏ ਆ, ਉਧਰ ਵੀ ਫੋਰਸ ਤਾਇਨਾਤ। ਹਾਲਾਂਕਿ ਅੰਬਾਲਾ ਪ੍ਰਸ਼ਾਸਨ ਦੇ ਵੱਲੋਂ, ਅੰਬਾਲਾ ਡੀਸੀ ਦੇ ਵੱਲੋਂ ਬਕਾਇਦਾ ਤੌਰ ਤੇ ਇਹ ਗੱਲ ਕਹੀ ਹੈ। ਇੱਕ ਡਰੋਨ ਆਇਆ ਇੱਧਰ, ਦਿਖਾ ਵੀ ਦਿਓ। ਤਾਂ ਇੱਕ ਡਰੋਨ ਜਿਹੜਾ ਇਹ ਕੋਈ ਗੋਲਾ ਦਾਗਣ ਨਹੀਂ, ਹਾਲਾਂਕਿ ਇਹ ਡਰੋਨ ਦੇਖਣ ਵਾਸਤੇ ਆਇਆ ਕਿ ਕਿੰਨੇ ਕੁ ਲੋਕਾਂ ਦੀ ਗਿਣਤੀ ਹੈ। ਇਹ ਅੰਬਾਲਾ ਪ੍ਰਸ਼ਾਸਨ ਨੇ ਡਰੋਨ ਭੇਜਿਆ, ਇਹ ਡਰੋਨ ਅੰਬਾਲਾ ਪ੍ਰਸ਼ਾਸਨ ਨੇ ਭੇਜਿਆ, ਇਹ ਜੋ ਕਿ ਦੇਖਣ ਵਾਸਤੇ ਆਇਆ, ਸ਼ਾਇਦ ਕਿ ਪੈਮਾਇਸ਼ ਕਰਨ ਵਾਸਤੇ ਆਇਆ ਕਿ ਕਿੰਨੇ ਕੁ ਕਿਸਾਨ ਨੇ। ਦੂਰ ਤੱਕ ਜਾ ਰਿਹਾ ਇਹ ਡਰੋਨ, ਬਲਜਿੰਦਰ ਜੀ ਦਿਖਾ ਰਹੇ ਆ ਤੁਹਾਨੂੰ। ਤਾਂ ਇਹ ਡਰੋਨ ਦੂਰ ਤੱਕ ਜਾ ਰਿਹਾ ਦੇਖਣ ਦੇ ਲਈ ਕਿ ਆਖਰਕਾਰ ਕਿੰਨੇ ਕੁ ਕਿਸਾਨ ਨੇ। ਹੁਣ ਹਾਈਟ ਉਸਨੇ ਉੱਪਰ ਕਰ ਲਈ ਹੈ, ਕਿੰਨੇ ਕੁ ਕਿਸਾਨ ਇੱਥੇ ਬੈਠੇ ਆ, ਕਿੰਨੇ ਕੁ ਟਰੈਕਟਰ ਟਰਾਲੀਆਂ ਜਾਂ ਇੱਧਰ ਦਾ ਮਾਹੌਲ ਕੀ ਹੈ। ਤਾਂ ਹਰਿਆਣਾ ਪ੍ਰਸ਼ਾਸਨ ਦਾ, ਅੰਬਾਲਾ ਪ੍ਰਸ਼ਾਸਨ ਦਾ ਡਰੋਨ ਇਸ ਪਾਸੇ ਆਇਆ ਔਰ ਇਹ ਦੇਖ ਕੇ ਹੁਣ ਵਾਪਸ ਜਾ ਰਿਹਾ। ਦੇਖ ਰਹੇ ਹੋ ਤੁਸੀਂ ਤਸਵੀਰ ਇਹ। ਤਾਂ ਇਹ ਮਾਹੌਲ ਹੈ ਸ਼ੰਭੂ ਬਾਰਡਰ ਦਾ, ਜਿੱਥੇ ਕਿ ਕਿੰਨੇ ਕੁ ਕਿਸਾਨ ਨੇ, ਉਹਨਾਂ ਦੀ ਗਿਣਤੀ ਮਿਣਤੀ ਕਰਕੇ ਔਰ ਉਸ ਤੋਂ ਬਾਅਦ ਫਿਰ ਹੁਣ ਇਹ ਡਰੋਨ ਜਿਹੜਾ ਵਾਪਸ ਜਾਂਦਾ ਹੋਇਆ ਨਜ਼ਰ ਆ ਰਿਹਾ। ਔਰ ਚੱਲ ਕੇ ਦਿਖਾਉਣੇ ਤਸਵੀਰ ਵੀ ਤੁਹਾਨੂੰ, ਅੱਗੇ ਵੀ ਚੱਲਦੇ ਹਾਂ, ਅਗਲੇ ਪਾਸੇ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਪਾਸੇ ਮਾਹੌਲ ਕੀ ਹੈ, ਅਗਲੇ ਪਾਸੇ ਕਿਸ ਤਰ੍ਹਾਂ ਦਾ ਇੰਤਜ਼ਾਮ ਆ, ਅਗਲੇ ਪਾਸੇ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ, ਤਾਂ ਇਹ ਇੰਤਜ਼ਾਮ ਕਿਸ ਤਰ੍ਹਾਂ ਦੇ ਨੇ। ਤਾਂ ਸਾਹਮਣੇ ਵਾਲੇ ਪਾਸੇ ਬਾਰਡਰ ਆ ਔਰ ਇਧਰੋਂ ਲੰਘਣ ਦੇ ਲਈ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਇਧਰੋਂ ਲੰਘਾਇਆ ਜਾਵੇ, ਇਸ ਪਾਸੇ ਸਾਨੂੰ ਜਾਣ ਦਿੱਤਾ ਜਾਵੇ। ਤਾਂ ਇਧਰੋਂ ਹੀ ਗੋਲੇ ਚੱਲਦੇ ਹੋਏ ਨਜ਼ਰ ਆਉਂਦੇ ਸੀ ਜਦੋਂ ਕਿਸਾਨ ਇੱਥੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ ਜਾਂ ਬੈਰੀਕੇਡ ਤੋੜ ਕੇ ਲੰਘਣ ਦੀ, ਉਧਰ ਜਾਣ ਦੀ ਕੋਸ਼ਿਸ਼ ਕਰਦੇ ਸੀਗੇ। ਤਾਂ ਇਹ ਪੂਰੀ ਫੋਰਸ ਉਸੇ ਤਰੀਕੇ ਦੇ ਨਾਲ ਮੁਸਤੈਦ ਨਜ਼ਰ ਆ ਰਹੀ ਹੈ ਅੱਜ ਵੀ। ਅੱਜ ਵੀ ਉਸੇ ਤਰੀਕੇ ਦਾ ਮਾਹੌਲ, ਉਸੇ ਤਰੀਕੇ ਦੇ ਨਾਲ ਇਹ ਤਸਵੀਰ ਜਿਹੜੀ ਹੈ, ਕਿਉਂਕਿ ਇਹ ਵਿਚਾਲੇ ਘੱਗਰ ਦਰਿਆ ਆ ਜਾਂਦਾ, ਘੱਗਰ ਨਦੀ ਆ ਜਾਂਦੀ ਹੈ। ਤਾਂ ਇਹ ਲੰਘਣ ਦੀ ਜਦੋਂ ਕੋਸ਼ਿਸ਼ ਕਰਦੇ ਸੀਗੇ ਕਿਸਾਨ ਤਾਂ ਉਧਰੋਂ ਗੋਲੇ ਦਾਗੇ ਜਾਂਦੇ ਸੀਗੇ ਲਗਾਤਾਰ ਕਿਸਾਨਾਂ ਦੇ ਉੱਪਰ। ਔਰ ਹੁਣ ਮਾਹੌਲ ਕਿਹੋ ਜਿਹਾ ਰਹੇਗਾ, ਕਿਉਂਕਿ ਇਸ ਪਾਸੇ ਤਾਂ ਕੋਈ ਪੋਸਟਰ ਚਸਪਾ ਨਹੀਂ ਕੀਤੇ ਗਏ, ਪਰ ਪਰਲੇ ਪਾਸੇ ਦੱਸਿਆ ਜਾ ਰਿਹਾ ਕਿ ਦੂਸਰੇ ਪਾਸੇ ਜੋ ਨੇ ਉਹ ਪੋਸਟਰ ਲਾਏ ਹੋਏ ਨੇ। ਤਾਂ ਬਕਾਇਦਾ ਤੌਰ ਤੇ ਇਸ ਪਾਸੇ ਫੋਰਸ ਤਾਇਨਾਤ ਆ ਉਸੇ ਤਰੀਕੇ ਦੇ ਨਾਲ, ਦੇਖ ਸਕਦੇ ਹੋ ਤੁਸੀਂ ਤਸਵੀਰ। ਤਾਂ ਅਜੇ ਵੀ ਉਸੇ ਤਰੀਕੇ ਦੇ ਨਾਲ ਬੈਰੀਕੇਡ ਲੱਗੇ ਹੋਏ ਆ, ਉਸੇ ਤਰੀਕੇ ਦਾ ਮਾਹੌਲ ਹੈ, ਉਸੇ ਤਰੀਕੇ ਨਾਲ ਫੋਰਸ ਲੱਗੀ ਹੋਈ ਹੈ ਔਰ ਪੈਰਾਮਿਲਟਰੀ ਫੋਰਸ ਨੇ ਵੱਖ-ਵੱਖ ਜਿਹੜੀਆਂ ਨੇ ਕੰਪਨੀਆਂ ਤਾਇਨਾਤ ਕੀਤੀਆਂ ਹੋਈਆਂ ਨੇ। ਉਸੇ ਤਰੀਕੇ ਦੇ ਨਾਲ ਵਾਟਰ ਕੈਨਨ ਖੜੇ ਨਜ਼ਰ ਆ ਰਹੇ ਆ, ਉਸੇ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਸੁੱਟਣ ਵਾਲੀਆਂ ਮਸ਼ੀਨਾਂ ਖੜੀਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਸ਼ੰਭੂ ਬਾਰਡਰ ਦਾ ਮਾਹੌਲ ਹੈ ਜਿੱਥੋਂ ਕਿਸਾਨਾਂ ਦਾ ਜੱਥਾ ਜਾਣਾ, ਕਿਸਾਨਾਂ ਦਾ ਅੰਦੋਲਨ ਫਰਵਰੀ ਤੋਂ ਚੱਲ ਰਿਹਾ ਹੈ ਲਗਾਤਾਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ। ਔਰ ਅੱਜ ਕਿਸਾਨਾਂ ਨੇ ਕਾਲ ਦਿੱਤੀ ਸੀਗੀ ਕਿ ਉਹ ਕੂਚ ਕਰਨਗੇ, ਦਿੱਲੀ ਜਾਣਾ ਚਾਹੁੰਦੇ ਆ, ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਆ। ਤਾਂ ਜਦੋਂ ਉਹਨਾਂ ਨੂੰ ਪ੍ਰਵਾਨਗੀ ਨਹੀਂ ਮਿਲ ਪਾਈ ਤਾਂ ਫਿਰ ਹੁਣ ਡੀਸੀ ਅੰਬਾਲਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਿਸਾਨ ਨਾ ਆਉਣ, ਪਹਿਲਾਂ ਦਿੱਲੀ ਸਰਕਾਰ ਤੋਂ, ਦਿੱਲੀ ਪ੍ਰਸ਼ਾਸਨ ਤੋਂ ਪਰਮਿਸ਼ਨ ਲੈਣ ਔਰ ਉਸ ਤੋਂ ਬਾਅਦ ਹੀ ਉਹ ਦਿੱਲੀ ਆ ਸਕਦੇ ਆ। ਤਾਂ ਦੇਖਣਾ ਹੋਏਗਾ ਕਿ ਕੋਈ ਮਾਹੌਲ ਗਰਮਾਉਂਦਾ ਤਾਂ ਨਹੀਂ, ਕਿਉਂਕਿ ਅਜੇ ਕੋਈ ਲੰਘਣ ਵਾਸਤੇ ਰਸਤਾ ਵੀ ਇਧਰੋਂ ਵੀ ਨਹੀਂ ਹੈ, ਦੂਸਰੇ ਪਾਸਿਓਂ ਵੀ ਨਹੀਂ ਹੈ, ਕਿਉਂਕਿ ਉਧਰ ਵੀ ਬੈਰੀਕੇਡ ਲੱਗੇ ਹੋਏ ਆ, ਵਿਚਾਲਾ ਪੂਰਾ ਰਸਤਾ ਬੰਦ ਕੀਤਾ ਹੋਇਆ। ਇਸ ਪਾਸੇ ਦੀ ਤਸਵੀਰ ਵੀ ਇਧਰੋਂ ਵੀ ਦਿਖਾਉਂਦੇ ਆ ਤਾਂ ਇੱਧਰ ਵੀ ਪੂਰਾ ਰਸਤਾ ਉਸੇ ਤਰੀਕੇ ਦੇ ਨਾਲ ਬਲੌਕ ਹੈ। ਇਧਰਲੇ ਬੰਨੇ ਵਿਚਾਲੇ ਅੱਗੇ ਤੰਬੂ ਲੱਗਿਆ ਹੋਇਆ, ਉਸ ਤੋਂ ਬਾਅਦ ਪਰਲੇ ਪਾਸੇ ਜੋ ਹੈ ਉਹ ਵੱਡੀਆਂ ਵੱਡੀਆਂ ਕਿੱਲਾਂ ਲੱਗੀਆਂ ਹੋਈਆਂ ਨੇ। ਇਸ ਦੇ ਨਾਲ ਹੀ ਬਕਾਇਦਾ ਤੌਰ ਤੇ ਪਰਲੇ ਪਾਸੇ ਕੰਡਿਆਲੀ ਤਾਰ ਵੀ ਵਿਛਾਈ ਹੋਈ ਹੈ। ਕੰਡਿਆਲੀ ਤਾਰ ਲਗਾ ਕੇ ਪੂਰਾ ਬਾਰਡਰ ਸੀਲ ਕੀਤਾ ਹੋਇਆ, ਇਹ ਹਰਿਆਣਾ ਤੇ ਪੰਜਾਬ ਦਾ ਜਿਹੜਾ ਬਾਰਡਰ ਆ। ਤਾਂ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ, ਜਿੱਥੇ ਲੰਘਣਾ ਇੰਨਾ ਸੌਖਾ ਨਹੀਂ ਹੋਏਗਾ ਕਿਸਾਨਾਂ ਦੇ ਲਈ, ਪਰ ਦੇਖਣਾ ਹੋਏਗਾ ਮਰਜੀਵੜਿਆਂ ਦਾ ਜਥਾ ਜਿਸ ਨੂੰ ਨਾਂ ਦਿੱਤਾ ਗਿਆ ਉਹ ਕਿਸ ਤਰੀਕੇ ਦੇ ਨਾਲ ਇੱਥੋਂ ਦਿੱਲੀ ਵੱਲ ਨੂੰ ਕੂਚ ਕਰਦਾ, ਕਿਸ ਤਰ੍ਹਾਂ ਕਿਸਾਨ ਜਾਂਦੇ ਆ ਦਿੱਲੀ ਵੱਲ ਨੂੰ, ਇਹ ਦੇਖਣਾ ਹੋਏਗਾ। ਪਰ ਇੰਨਾ ਸੌਖਾ ਨਹੀਂ ਹੋਏਗਾ, ਕਿਉਂਕਿ ਹਰਿਆਣਾ ਪ੍ਰਸ਼ਾਸਨ ਨੇ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜੇ ਕਿਸਾਨ ਆਏ ਤਾਂ ਫਿਰ ਗੱਲ ਠੀਕ ਨਹੀਂ ਹੈ, ਪਹਿਲਾਂ ਪਰਮਿਸ਼ਨ ਲਓ ਦਿੱਲੀ ਤੋਂ ਔਰ ਉਸ ਤੋਂ ਬਾਅਦ ਹੀ ਕਿਸਾਨ ਆਉਣ। ਇਹ ਬਕਾਇਦਾ ਤੌਰ ਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਅੰਬਾਲਾ ਡੀਸੀ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab T V, Shambhu border.